ਤਾਂ ਨਮਸਕਾਰ ਦੋਸਤੋ, ਅੱਜ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਮੇਨ ਬਾਜ਼ਾਰ ਤੋਂ, ਭਾਰਗੋ ਕੈਂਪ ਤੋਂ, ਜਿੱਥੇ ਕਿ ਤੁਹਾਨੂੰ ਦਿਖਾ ਦਈਏ ਤਿਉਹਾਰਾਂ ਦਾ ਸੀਜ਼ਨ ਜਿੱਥੇ ਕਿ ਸ਼ੁਰੂ ਹੋ ਚੁੱਕਿਆ, ਜੋ ਕਿ ਕੱਲ ਕਰਵਾਚੌਥ ਦਾ ਜੋ ਤਿਉਹਾਰ, ਪਵਿੱਤਰ ਤਿਉਹਾਰ ਗਿਣਿਆ ਗਿਆ, ਜੋ ਕਿ ਪੂਰੇ ਵਿਸ਼ਵ ਭਰ ਦੇ ਵਿੱਚ ਮਨਾਇਆ ਜਾਏਗਾ। ਜੋ ਤੁਸੀਂ ਮਾਰਕੀਟ ਦੇ ਵਿੱਚ ਚਹਿਲ ਪਹਿਲ ਦੇਖ ਸਕਦੇ ਹੋ, ਜੋ ਕਿ ਤਕਰੀਬਨ 10, 10:30 ਵਜੇ ਦਾ ਸਮਾਂ ਹੈ। ਤਕਰੀਬਨ ਦੇਖ ਸਕਦੇ ਹੋ, ਜੇ ਗੱਲ ਕਰੀਏ ਤਾਂ ਇਸ ਟਾਈਮ ਬਾਜ਼ਾਰ ਦੇ ਵਿੱਚ ਚਹਿਲ ਪਹਿਲ ਪੂਰੀ ਨਜ਼ਰ ਆ ਰਹੀ ਹੈ। ਤਸਵੀਰਾਂ ਰਾਹੀਂ ਤੁਹਾਨੂੰ ਦਿਖਾ ਦਈਏ, ਤਸਵੀਰਾਂ ਇਸ ਟਾਈਮ ਦੀਆਂ ਭਾਰਗੋ ਕੈਂਪ ਦੀਆਂ ਤੁਹਾਨੂੰ ਇਹ ਦਿਖਾਈਆਂ ਜਾ ਰਹੀਆਂ ਨੇ, ਜਿੱਥੇ ਕਿ ਵਿਸ਼ਵ ਭਰ ਦੇ ਵਿੱਚ ਜੋ ਕਰਵਾਚੌਥ ਮਨਾਇਆ ਜਾਏਗਾ। ਉੱਥੇ ਹੀ ਜੇ ਗੱਲ ਕਰੀਏ ਤਾਂ ਮਾਰਕੀਟ ਦੀ ਗੱਲ ਕਰੀਏ ਤਾਂ ਮਾਰਕੀਟ ਦੇ ਵਿੱਚ ਇਸ ਟਾਈਮ ਜੋ 11, 11:30 ਵਜੇ ਤੱਕ ਦਾ ਜੋ ਸਮਾਂ ਹੈ ਤੇ ਚਹਿਲ ਪਹਿਲ ਤੁਹਾਨੂੰ ਨਜ਼ਰ ਆ ਰਹੀ ਹੈ। ਦੇਖ ਸਕਦੇ ਹੋ ਤੁਸੀਂ, ਜੋ ਕਿ ਤਸਵੀਰਾਂ ਰਾਹੀਂ ਤੁਹਾਨੂੰ ਦਿਖਾ ਦਈਏ, ਤਸਵੀਰਾਂ ਵਿੱਚ ਦੇਖ ਸਕਦੇ ਹੋ ਜੋ ਕਿ ਤਕਰੀਬਨ ਅੱਜ ਜੋ ਮਾਰਕੀਟ ਦੇ ਵਿੱਚ ਚਹਿਲ ਪਹਿਲ ਤੁਹਾਨੂੰ ਨਜ਼ਰ ਆ ਰਹੀ ਹੈ। ਉੱਥੇ ਹੀ ਜੇ ਗੱਲ ਕਰੀਏ ਤਿਉਹਾਰ ਨੂੰ ਲੈ ਕੇ ਜੋ ਪਿਛਲੇ ਹਫਤਾ 10 ਦਿਨ ਤੋਂ ਜੋ ਲਗਾਤਾਰ ਸ਼ਾਪਿੰਗ ਚੱਲ ਰਹੀ ਸੀਗੀ, ਸ਼ਾਪਿੰਗ ਦੇ ਦੌਰਾਨ ਤੁਸੀਂ ਦੇਖ ਸਕਦੇ ਹੋ ਜੋ ਅੱਜ ਵੀ ਮਾਰਕੀਟ ਦੇ ਵਿੱਚ ਚਹਿਲ ਪਹਿਲ ਤੁਹਾਨੂੰ ਨਜ਼ਰ ਆ ਰਹੀ ਹੈ। ਤੇ ਤਸਵੀਰਾਂ ਬਿਲਕੁਲ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਭਾਰਗੋ ਕੈਂਪ ਮੇਨ ਬਾਜ਼ਾਰ ਦੀਆਂ ਤੁਹਾਨੂੰ ਇਹ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ, ਜਿੱਥੇ ਕਿ ਕਰਵਾਚੌਥ ਦੇ ਵਰਤ ਨੂੰ ਲੈ ਕੇ ਜੋ ਹਫਤਾ 10 ਦਿਨ ਤੋਂ ਜੋ ਲਗਾਤਾਰ ਸ਼ਾਪਿੰਗ ਚੱਲ ਰਹੀ ਸੀ, ਉੱਥੇ ਹੀ ਜੋ ਕੱਲ ਜੋ ਤਿਉਹਾਰ ਆ ਰਿਹਾ ਉਸ ਨੂੰ ਲੈ ਕੇ ਜੋ ਅੱਜ ਤਕਰੀਬਨ ਸਾਰੀ ਮਾਰਕੀਟ ਜੋ ਤੁਹਾਨੂੰ ਇਸ ਟਾਈਮ ਨਜ਼ਰ ਆ ਰਹੀ ਹੈ। ਮਾਰਕੀਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੋ ਚਹਿਲ ਪਹਿਲ ਤੁਹਾਨੂੰ ਨਜ਼ਰ ਆ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜੋ ਕਿ ਮਹਿੰਦੀ ਲਗਾਉਂਦੀਆਂ ਜੋ ਕਿ ਬੀਬੀਆਂ ਵੀ ਨਜ਼ਰ ਆ ਰਹੀਆਂ। ਦੇਖ ਸਕਦੇ ਹੋ ਜੋ ਕਾਰੀਗਰ, ਬਾਹਰੋਂ ਕਾਰੀਗਰ ਆਏ ਨੇ ਆਪਣੀ ਕਲਾ ਦਾ ਦਿਖਾਉਣ ਲਈ, ਜੋ ਕਿ ਹੱਥਾਂ ਤੇ ਜੋ ਮਹਿੰਦੀਆਂ ਲਗਾ ਰਹੇ ਨਜ਼ਰ ਆ ਰਹੇ ਨੇ। ਭਾਜੀ, ਇੱਕ ਮਿੰਟ। ਭਾਜੀ, ਇੱਧਰ। ਭਾਜੀ, ਕੀ ਨਾਮ ਕੀ ਆਪਣਾ? ਹਾਂਜੀ, ਕੀ ਨਾਮ ਕੀ ਤੁਹਾਡਾ?
अरविंद, अरविंद।
कहाँ से आए आप?
बिहार से।
हाँ जी?
बिहार से।
बिहार से। हर साल आते हो सर?
हाँ जी।
जो ये जलंधर में आप मेहंदी लगा रहे हैं, कैसा अनुभव हो रहा है आपको?
अच्छा है हमको।
तो हर साल आते हो यहाँ पे?
दुकान ही है मेरा यहाँ पे।
अच्छा, आप यहाँ दुकान आते हैं। तो ਦੇਖ ਸਕਦੇ ਹੋ ਜੋ ਕਾਰੀਗਰ, ਜੋ ਦੂਰੋਂ ਦੂਰੋਂ ਤੋਂ ਕਾਰੀਗਰ ਆਏ ਨੇ ਜੋ ਮਹਿੰਦੀ ਲਗਾਉਣ ਲਈ ਆਪਣੀ ਕਲਾ ਦੇ ਉੱਤੇ। ਦੇਖ ਸਕਦੇ ਹੋ ਡਿਜ਼ਾਈਨਿੰਗ ਜੋ ਗੱਲ ਕਰੀਏ ਤਾਂ, ਡਿਜ਼ਾਈਨਿੰਗ ਦੀ ਗੱਲ ਕਰੀਏ ਤਾਂ ਦੇਖ ਸਕਦੇ ਹੋ ਤੁਸੀਂ ਵੱਖਰੇ ਵੱਖਰੇ ਜੋ ਡਿਜ਼ਾਈਨ ਇਸ ਟਾਈਮ ਜੋ ਰੌਣਕ ਮੇਲਾ ਜੋ ਤੁਹਾਨੂੰ ਨਜ਼ਰ ਆ ਰਿਹਾ ਹੈ, ਬਾਜ਼ਾਰ ਦੇ ਵਿੱਚ ਜੋ ਚਹਿਲ ਪਹਿਲ ਨਜ਼ਰ ਆ ਰਹੀ ਹੈ। ਤਸਵੀਰਾਂ ਬਿਲਕੁਲ ਤੁਹਾਨੂੰ ਦਿਖਾ ਦਈਏ, ਭਾਰਗੋ ਕੈਂਪ ਮੇਨ ਬਾਜ਼ਾਰ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ। ਦੇਖ ਸਕਦੇ ਹੋ, ਤਸਵੀਰਾਂ ਰਾਹੀਂ ਤੁਹਾਨੂੰ ਦਿਖਾ ਦਈਏ ਜੋ ਕਿ ਕੱਲ ਤਿਉਹਾਰ ਨੂੰ ਲੈ ਕੇ ਜੋ ਹਫਤਾ 10 ਦਿਨ ਤੋਂ ਲਗਾਤਾਰ ਸ਼ਾਪਿੰਗ ਚੱਲਦੀ ਨਜ਼ਰ ਆ ਰਹੀ ਸੀਗੀ। ਉੱਥੇ ਹੀ ਜੇ ਗੱਲ ਕਰੀਏ ਤਾਂ ਜੋ ਕਰਵਾਚੌਥ ਦਾ ਪਵਿੱਤਰ ਤਿਉਹਾਰ ਗਿਣਿਆ ਗਿਆ ਹੈ ਕਿ ਪਤੀ ਦੀ ਲੰਬੀ ਉਮਰ ਦੇ ਲਈ ਜੋ ਤਿਉਹਾਰ ਰੱਖਿਆ ਜਾਂਦਾ, ਵਰਤ ਰੱਖਿਆ ਜਾਂਦਾ, ਉਸ ਨੂੰ ਲੈ ਕੇ ਜੋ ਹਫਤਾ 10 ਦਿਨ ਤੋਂ ਲਗਾਤਾਰ ਜੋ ਸ਼ਾਪਿੰਗ ਚੱਲਦੀ ਨਜ਼ਰ ਆਈ ਸੀ। ਦੇਖ ਸਕਦੇ ਹੋ, ਤਸਵੀਰਾਂ ਰਾਹੀਂ ਤੁਹਾਨੂੰ ਦਿਖਾ ਦਈਏ, ਤਸਵੀਰਾਂ ਬਿਲਕੁਲ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਇਸ ਟਾਈਮ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਈਏ, ਭਾਰਗੋ ਕੈਂਪ ਮੇਨ ਬਾਜ਼ਾਰ ਦੀਆਂ ਤੁਹਾਨੂੰ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ। ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਕਲੋਜ਼ ਆ ਕੇ ਦਿਖਾਈਆਂ ਜਾਣ ਕਿ ਤੁਹਾਨੂੰ ਬਾਜ਼ਾਰ ਦੇ ਵਿੱਚ ਜੋ ਇਸ ਟਾਈਮ ਚਹਿਲ ਪਹਿਲ ਨਜ਼ਰ ਆ ਰਹੀ ਹੈ। ਦੇਖ ਸਕਦੇ ਹੋ, ਹਫਤਾ 10 ਦਿਨ ਤੋਂ ਲਗਾਤਾਰ ਜੋ ਕਰਵਾਚੌਥ ਦੇ ਤਿਉਹਾਰ ਨੂੰ ਲੈ ਕੇ ਜੋ ਹਫਤਾ 10 ਦਿਨ ਤੋਂ ਲਗਾਤਾਰ ਸ਼ਾਪਿੰਗ ਕਰਦੇ ਨਜ਼ਰ ਆ ਰਹੇ ਨੇ। ਉੱਥੇ ਹੀ ਜੇ ਗੱਲ ਕਰੀਏ ਤਾਂ ਤਕਰੀਬਨ 10, 10:30 ਵਜੇ ਦਾ ਇਹ ਸਮਾਂ ਤੁਹਾਨੂੰ ਨਜ਼ਰ ਆ ਰਿਹਾ। ਮਾਰਕੀਟ ਦੀ ਜੇ ਗੱਲ ਕਰੀਏ ਤਾਂ ਮਾਰਕੀਟ ਇਸ ਟਾਈਮ ਪੂਰੀ ਜੋ ਤੁਹਾਨੂੰ ਨਜ਼ਰ ਆ ਰਹੀ ਹੈ, ਜੋ ਚਹਿਲ ਪਹਿਲ ਜੋ ਤੁਹਾਨੂੰ ਨਜ਼ਰ ਆ ਰਹੀ ਹੈ, ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ। ਜੋ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ ਇਸ ਟਾਈਮ ਭਾਰਗੋ ਕੈਂਪ ਦੇ ਮੇਨ ਬਾਜ਼ਾਰ ਦੀਆਂ ਤੁਹਾਨੂੰ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ। ਤੋਂ ਗੱਲ ਕਰੀਏ ਤਾਂ ਅੱਜ ਕਰਵਾਚੌਥ ਦੇ ਵਰਤ ਨੂੰ ਲੈ ਕੇ ਜਿੱਥੇ ਕਿ ਬੀਬੀਆਂ ਵੱਲੋਂ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲਦਾ ਹੈ, ਉੱਥੇ ਹੀ ਜੇ ਗੱਲ ਕਰੀਏ ਤਾਂ ਹਫਤਾ 10 ਦਿਨ ਤੋਂ ਲਗਾਤਾਰ ਜੋ ਸ਼ਾਪਿੰਗ ਕਰਦੇ ਨਜ਼ਰ ਆ ਰਹੇ ਨੇ। ਦੇਖ ਸਕਦੇ ਹੋ ਤਸਵੀਰਾਂ ਇਸ ਟਾਈਮ ਦੀਆਂ ਜੋ ਤੁਹਾਨੂੰ ਬਿਲਕੁਲ ਸਾਂਝੀਆਂ ਕਰ ਰਹੇ ਹਾਂ, ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ। ਇੱਧਰ ਰੱਖੀਏ। ਚਹਿਲ ਪਹਿਲ ਦੀ ਗੱਲ ਕਰੀਏ ਤਾਂ ਇਸ ਟਾਈਮ ਦੇ ਤਕਰੀਬਨ ਦੇਖ ਲਓ 10, 10:30 ਵਜੇ ਦਾ ਸਮਾਂ ਹੋਣਾ ਹੈ, ਜੋ ਤੁਹਾਨੂੰ ਸਮੇਂ ਦੇ ਤਕਰੀਬਨ ਦਿਖਾਈਏ ਤੇ ਮਾਰਕੀਟ ਦੀ ਇਸ ਟਾਈਮ ਚਹਿਲ ਪਹਿਲ ਜੋ ਤੁਹਾਨੂੰ ਨਜ਼ਰ ਆ ਰਹੀ ਹੈ, ਜੋ ਤੁਹਾਨੂੰ ਤਸਵੀਰਾਂ ਬਿਲਕੁਲ ਸਾਂਝੀਆਂ ਕਰ ਰਹੇ ਹਾਂ, ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਜੋ ਇਸ ਟਾਈਮ ਤੁਹਾਨੂੰ ਚਹਿਲ ਪਹਿਲ ਨਜ਼ਰ ਆ ਰਹੀ ਹੈ ਬਾਜ਼ਾਰ ਦੀਆਂ, ਮੇਨ ਬਾਜ਼ਾਰ ਦੀਆਂ ਤੁਹਾਨੂੰ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ। ਭਾਰਗੋ ਕੈਂਪ ਦੀਆਂ ਇਹ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। 10 ਦਿਨ ਤੋਂ ਲਗਾਤਾਰ ਜੋ ਤਸਵੀਰਾਂ ਰਾਹੀਂ ਤੁਹਾਨੂੰ ਦਿਖਾ ਦੀ, ਹਫਤਾ 10 ਦਿਨ ਤੋਂ ਲਗਾਤਾਰ ਜੋ ਸ਼ਾਪਿੰਗ ਕਰਦੇ ਨਜ਼ਰ ਆ ਰਹੇ ਨੇ। ਬਾਜ਼ਾਰ ਦੇ ਵਿੱਚ ਜੇ ਗੱਲ ਕਰੀਏ ਤਾਂ ਇਸ ਟਾਈਮ ਚਹਿਲ ਪਹਿਲ ਤੁਹਾਨੂੰ ਨਜ਼ਰ ਆ ਰਹੀ ਹੈ। ਕਰਵਾਚੌਥ ਦੇ ਪਵਿੱਤਰ ਤਿਉਹਾਰ ਨੂੰ ਲੈ ਕੇ ਜੋ ਹਫਤਾ 10 ਦਿਨ ਤੋਂ ਲਗਾਤਾਰ ਸ਼ਾਪਿੰਗ ਕਰਦੇ ਨਜ਼ਰ ਆ ਰਹੇ ਸੀ, ਉੱਥੇ ਹੀ ਜੇ ਗੱਲ ਕਰੀਏ ਤਾਂ ਹੁਣ ਇਸ ਟਾਈਮ ਜੋ ਮਹਿੰਦੀ ਲਗਾਉਣ ਦੇ ਵਿੱਚ ਜ਼ਿਆਦਾ ਤੁਹਾਨੂੰ ਜੋ ਰਸ਼ ਜੋ ਦੇਖਣ ਨੂੰ ਮਿਲ ਰਿਹਾ, ਤਕਰੀਬਨ ਦੇਖ ਸਕਦੇ ਹੋ 10, 10:30 ਵਜੇ ਦਾ ਸਮਾਂ ਹੈ। ਇਸ ਟਾਈਮ ਵੀ ਦੇਖ ਸਕਦੇ ਹੋ ਤੁਸੀਂ ਬਾਜ਼ਾਰ ਦੇ ਵਿੱਚ ਜੋ ਚਹਿਲ ਪਹਿਲ ਤੁਹਾਨੂੰ ਨਜ਼ਰ ਆ ਰਹੀ ਹੈ। ਤਸਵੀਰਾਂ ਬਿਲਕੁਲ ਸਾਂਝੀਆਂ ਕਰ ਰਹੇ ਹਾਂ ਇਸ ਟਾਈਮ ਦੀਆਂ ਤਸਵੀਰਾਂ ਭਾਰਗੋ ਕੈਂਪ ਮੇਨ ਬਾਜ਼ਾਰ ਦੀਆਂ ਤੁਹਾਨੂੰ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ। ਦੇਖ ਸਕਦੇ ਹੋ ਦੂਰ ਦੂਰ ਤੱਕ ਜੇ ਗੱਲ ਕਰੀਏ ਤਾਂ ਇਸ ਟਾਈਮ ਬਾਜ਼ਾਰ ਦੇ ਵਿੱਚ ਤੁਹਾਨੂੰ ਰੌਣਕ ਮਹਿੰਦੀ ਦੇ ਜੋ ਅਲੱਗ-ਅਲੱਗ ਸਟਾਲ ਲਗਾਏ ਗਏ ਨੇ। ਦੂਰੋਂ ਦੂਰੋਂ ਤੋਂ ਕਾਰੀਗਰ ਆਏ ਹੋਏ ਨੇ। ਕਾਰੀਗਰ ਵੀ ਆਪਣੀ ਜੋ ਹਰ ਸਾਲ ਜੋ ਇੱਥੇ ਆਪਣੇ ਆਉਂਦੇ ਨੇ, ਰੋਜੀ ਰੋਟੀ ਦੇ ਲਈ ਜੋ ਆਉਂਦੇ ਨੇ। ਉੱਥੇ ਹੀ ਜੇ ਗੱਲ ਕਰੀਏ ਤਾਂ ਬਾਜ਼ਾਰ ਦੀ ਗੱਲ ਕਰੀਏ ਤਾਂ ਬਾਜ਼ਾਰ ਇਸ ਟਾਈਮ ਤੁਹਾਨੂੰ ਚਹਿਲ ਪਹਿਲ ਬਿਲਕੁਲ ਨਜ਼ਰ ਆ ਰਹੀ ਹੈ। ਤਸਵੀਰਾਂ ਬਿਲਕੁਲ ਇਸ ਟਾਈਮ ਦੀਆਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ। ਸਮਾਂ ਤਕਰੀਬਨ 10, 10:30 ਦਾ ਸਮਾਂ ਹੈ। ਇਸ ਸਮੇਂ ਦੌਰਾਨ ਤੁਸੀਂ ਦੇਖ ਸਕਦੇ ਹੋ ਜੋ ਤੁਹਾਨੂੰ ਇੱਕ ਚਹਿਲ ਪਹਿਲ ਨਜ਼ਰ ਆ ਰਹੀ ਹੈ। ਉਸ ਤੋਂ ਉਪਰੰਤ ਜੇ ਗੱਲ ਵੀ ਅਸੀਂ ਗੱਲਬਾਤ ਵੀ ਕਰਾਂਗੇ, ਗੱਲਬਾਤ ਕਰਦੇ ਆ ਤੁਹਾਨੂੰ ਉਹਨਾਂ ਦੇ ਵਿਚਾਰ ਵੀ ਆਪਾਂ ਜਾਣਾਂਗੇ।
अनंत शाह।
कहाँ से आए हो आप?
जी, मैं मोतिहारी जिला बिहार से।
अच्छा, हर साल आते हैं यहाँ?
हर साल।
कितने साल हो गए आपको यहाँ पर आते हुए?
यहाँ मेरा तो 5 साल हो गया।
5 साल हो गए। आप यहाँ आते हैं, पंजाब में आते हैं, अपनी रोजगार करने के लिए आते हैं?
जी।
तो करीब कितने दिन हो गए आपको यहाँ आए हुए?
अभी तो ये 10 दिन हो रहा है।
हाँ जी।
अभी 8 दिन, एक हफ्ता हो रहा है।
8 दिन, हफ्ता हो गया है यहाँ पे। तो सुबह लगाते हो?
जी।
सुबह लगाते हो, सुबह ही?
सुबह में लगा।
तो कैसा अनुभव हुआ कि पंजाब में आन के आपको देखा है सर, रौनक मेला देखने को मिल रहा है?
अच्छा लगता है हम लोग का।
अच्छा लगता है।
हाँ जी, हाँ जी।
तो आपकी कारीगरी भी तो देखने को अच्छी लगी है।
हाँ जी।
ਤਾਂ ਦੇਖ ਸਕਦੇ ਹੋ, ਜਿੱਥੇ ਕਿ ਕਾਰੀਗਰਾਂ ਦੀ ਗੱਲ ਕਰੀਏ ਤਾਂ ਕਾਰੀਗਰ ਇਸ ਟਾਈਮ ਪੰਜਾਬ ਤੋਂ ਬਾਹਰ ਆਏ ਹੋਏ ਨੇ ਆਪਣੀ ਰੋਜ਼ੀ ਰੋਟੀ ਲਈ, ਜੋ ਹਫਤਾ 10 ਦਿਨ ਲਗਾਤਾਰ ਜੋ ਕੰਮ ਕਰਦੇ ਨੇ, ਆਪਣਾ ਰੋਜ਼ਗਾਰ ਕਰਦੇ ਨੇ। ਉੱਥੇ ਹੀ ਗੱਲ ਕਰੀਏ ਤਾਂ ਇਸ ਟਾਈਮ ਜੇ ਬਾਜ਼ਾਰ ਦੀ ਗੱਲ ਕਰੀਏ ਤਾਂ ਤੁਹਾਨੂੰ ਚਹਿਲ ਪਹਿਲ ਨਜ਼ਰ ਆ ਰਹੀ ਹੈ, ਜੋ ਕਿ ਤਿਉਹਾਰ ਕਰਵਾਚੌਥ ਦੇ ਤਿਉਹਾਰ ਨੂੰ ਲੈ ਕੇ ਜ਼ਿਆਦਾਤਰ ਬੀਬੀਆਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਉੱਥੇ ਹੀ ਜੇ ਗੱਲ ਕਰੀਏ ਤੇ ਭਰਾਵਾਂ ਦੇ ਵਿੱਚ ਵੀ ਉਹਨਾਂ ਦੇ ਨਾਲ ਸਾਥ ਦੇਣ ਲਈ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਤਕਰੀਬਨ 11, 11:30 ਵਜੇ ਦਾ ਸਮਾਂ ਹੋਣਾ, ਜੋ ਇਸ ਟਾਈਮ ਬਾਜ਼ਾਰ ਦੇ ਵਿੱਚ ਵੀ ਰੌਣਕ ਮੇਲਾ ਨਜ਼ਰ ਆ ਰਿਹਾ ਤੁਹਾਨੂੰ। ਭਾਜੀ, ਕੀ ਨਾਮ ਕੀ ਆਪਣਾ?
ਮੇਰਾ ਭਾਈ ਸੰਦੀਪ।
ਸੰਦੀਪ ਨਾ, ਕਿੱਥੋਂ ਆਏ ਭਾਜੀ?
ਇੱਥੋਂ ਲੋਕਲ ਹੀ ਭਾਈ।
ਤੇ ਕਰਵਾਚੌਥ ਦਾ ਤਿਉਹਾਰ ਆ ਰਿਹਾ, ਕਿੱਦਾਂ ਮਾਇਨੇ ਰੱਖਦਾ?
ਬਹੁਤ ਵਧੀਆ ਭਾਜੀ, ਔਰ ਉਹਨਾਂ ਦੀ ਮੇਰੇ ਸਾਰੇ ਹੀ ਭਰਾਵਾਂ ਨੂੰ ਇਹੀ ਯਾਨੀ ਕਿ
ਤੇ ਦੇਖਿਆ ਜਾਏ ਕਰਵਾਚੌਥ ਤੇ ਬੀਬੀਆਂ ਦਾ ਤਿਉਹਾਰ ਹੀ ਹੈ।
ਹਾਂਜੀ।
ਬੀਬੀਆਂ ਦਾ ਤਿਉਹਾਰ, ਆਪਣੇ ਹਫਤਾ 10 ਦਿਨ ਤੋਂ ਲਗਾਤਾਰ ਸ਼ਾਪਿੰਗ ਕਰਦੇ ਆਏ ਨੇ।
ਹਾਂਜੀ।
ਤੇ ਕੀ ਸੰਦੇਸ਼ ਕੀ ਦੇਣਾ ਚਾਹੁੰਦੇ ਲੋਕਾਂ ਨੂੰ?
ਮੈਂ ਇਹੀ ਕਹਿਣਾ ਚਾਹੁੰਦਾ ਭਾਜੀ, ਰਲ ਮਿਲ ਕੇ ਮਨਾਇਆ ਜਾਵੇ, ਸਭ ਤੋਂ ਹੀ ਵਧੀਆ। ਬੀਬੀਆਂ ਨੂੰ ਇਹੀ ਹੈ, ਹਰ ਇੱਕ ਦੇਖੋ ਤੁਹਾਡੇ ਸਾਹਮਣੇ।
ਬੀਬੀਆਂ ਤੇ ਦੇਖਿਆ ਜਾਏ ਤੇ ਬੀਬੀਆਂ ਦੇ ਆਪਣਾ ਤਿਉਹਾਰ ਮਨਾ ਰਹੀਆਂ, ਦੇਖ ਸਕਦੇ ਹੋ ਖੁਸ਼ੀ ਦੇ ਨਾਲ ਕਿੱਦਾਂ, ਦੇਖ ਸਕਦੇ ਹੋ ਹਫਤਾ 10 ਦਿਨ ਹੋ ਗਿਆ ਉਹਨਾਂ ਨੂੰ ਸ਼ਾਪਿੰਗ ਕਰਦੇ ਆ।
ਹਾਂਜੀ।
ਪਰ ਤੁਸੀਂ ਕਿੱਦਾਂ ਦਾ ਫੀਲ ਕਰ ਰਹੇ ਹੋ ਕਿ ਅੱਜ ਕਰਵਾਚੌਥ ਦਾ ਵਰਤ ਦਾ ਤਿਉਹਾਰ ਹੈ?
ਮੈਂ ਵਧੀਆ ਫੀਲ ਕਰ ਰਿਹਾ ਭਾਜੀ, ਪੈਸੇ ਖਰਚਾ ਰਹੇ ਆ।
ਅੱਛਾ ਜੀ। ਨਹੀਂ ਚਲੋ, ਸਾਲ 'ਚ ਇੱਕ ਵਾਰੀ ਖਰਚਣੇ ਜ਼ਰੂਰੀ ਹੁੰਦੇ ਆ ਜੀ, ਉਹਨਾਂ ਦਾ ਹੱਕ ਹੈ ਜੀ।
ਹਾਂਜੀ। ਇਹ ਤਾਂ ਬੀਬੀਆਂ ਹੀ ਤੁਹਾਨੂੰ ਜ਼ਿਆਦਾ ਬੈਟਰ ਦੱਸ ਸਕਦੀਆਂ। ਹਾਂਜੀ।
ਕੀ ਨਾਮ ਮੈਡਮ?
ਮੈਂ ਨਹੀਂ ਸਰ ਬੋਲ ਸਕਦੀ।
ਹਾਂਜੀ ਮੈਡਮ, ਕੀ ਨਾਮ ਕੀ ਆਪਣਾ?
ਮੈਂ ਨਹੀਂ ਬੋਲ ਸਕਦੀ।
ਹਾਂਜੀ।
ਤੁਸੀਂ ਬੋਲੋ ਭਈਆ, ਆਪ ਬੋਲੋ।
ਤਾਂ ਦੇਖ ਸਕਦੇ ਹੋ, ਜਿੱਥੇ ਕਿ ਗੱਲ ਕਰੀਏ ਤਿਉਹਾਰ ਬੀਬੀਆਂ ਦਾ ਤਿਉਹਾਰ ਗਿਣਿਆ ਗਿਆ, ਉੱਥੇ ਹੀ ਜੋ ਭਰਾ ਸਾਡੇ ਨਾਲ ਬੀਬੀਆਂ ਦੇ ਨਾਲ ਆਏ ਹੋਏ ਨੇ, ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਇਹ ਬਹੁਤ ਹੀ ਵਧੀਆ ਤਿਉਹਾਰ ਹੈ। ਜਿੱਥੇ ਕਿ ਕੱਲ ਤੁਸੀਂ ਦੇਖ ਸਕਦੇ ਹੋ, ਇਸ ਟਾਈਮ ਵੀ ਜੇ ਗੱਲ ਕਰੀਏ ਤਾਂ ਬਾਜ਼ਾਰ ਦੇ ਵਿੱਚ ਗੱਲ, ਫਰੇਮ ਸਿੱਧਾ ਹਮੇਸ਼ਾ ਰੱਖੀ ਜਾਂਦਾ ਯਾਰ, ਤੂੰ ਚਲਾਣੇ ਜਾਂਦਾ। ਬਾਜ਼ਾਰ ਦੀ ਗੱਲ ਕਰੀਏ ਤਾਂ ਤੁਸੀਂ ਇਸ ਟਾਈਮ ਚਹਿਲ ਪਹਿਲ ਦੇ ਤੁਹਾਨੂੰ ਕਹੀਏ ਤਾਂ ਚਹਿਲ ਪਹਿਲ ਪੂਰੀ ਬਾਜ਼ਾਰ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੀ ਹੈ। ਦੇਖ ਸਕਦੇ ਹੋ ਕਿੱਦਾਂ ਮਹਿੰਦੀ ਲਗਾਉਂਦੀਆਂ ਬੀਬੀਆਂ ਨਜ਼ਰ ਆ ਰਹੀਆਂ ਨੇ। ਕਾਰੀਗਰਾਂ ਦੀ ਗੱਲ ਕਰੀਏ ਤਾਂ ਕਾਰੀਗਰ ਵੀ ਬਾਹਰੋਂ, ਪੰਜਾਬ ਤੋਂ ਬਾਹਰ ਆਏ ਹੋਏ ਨੇ, ਜੋ ਕਿਹਾ ਜਾ ਰਿਹਾ ਯੂਪੀ, ਬਿਹਾਰ, ਹੋਰ ਕਿਤੇ ਦੂਰੋਂ ਦੂਰੋਂ ਤੋਂ ਕਾਰੀਗਰ ਆਏ ਹੋਏ ਨੇ ਮਹਿੰਦੀਆਂ ਲਗਾਉਣ ਲਈ, ਜੋ ਹਫਤਾ 10 ਦਿਨ ਤੋਂ ਲਗਾਤਾਰ ਬਾਜ਼ਾਰ ਦੇ ਵਿੱਚ ਆਪਣਾ ਰੋਜ਼ਗਾਰ ਕਰਨ ਲਈ ਪਹੁੰਚੇ ਹੋਏ ਨੇ। ਬਿਲਕੁਲ ਤਸਵੀਰਾਂ ਤੁਹਾਨੂੰ ਸਾਂਝੀਆਂ ਕਰਾਂਗੇ, ਪੂਰੇ ਬਾਜ਼ਾਰ ਦੀਆਂ ਤੁਹਾਨੂੰ ਤਸਵੀਰਾਂ ਦਿਖਾਈਆਂ ਜਾਣਗੀਆਂ। ਇੱਧਰ ਨੂੰ ਚਲਾਣਾ, ਇੱਦਾਂ ਹੱਥ ਯਾਰ, ਕੀ ਕਰਦਾ?
जो डिजाइन आएगा वही।
ਚੱਲ ਜਾ ਅੱਗੇ ਚੱਲ। ਤੋ ਕੈਮਰਾਮੈਨ ਨੂੰ ਕਹਾਂਗਾ, ਤਕਰੀਬਨ ਸਾਰੇ ਬਾਜ਼ਾਰ ਦੀਆਂ ਤੁਹਾਨੂੰ ਤਸਵੀਰਾਂ ਇਸ ਟਾਈਮ ਦੀਆਂ ਦਿਖਾਈਆਂ ਹਨ। ਜੋ ਬਾਜ਼ਾਰ ਦੀ ਗੱਲ ਕਰੀਏ ਤਾਂ ਦੇਖ ਸਕਦੇ ਹੋ ਤੁਸੀਂ, ਬਾਜ਼ਾਰ ਦੇ ਵਿੱਚ ਚਹਿਲ ਪਹਿਲ ਜੋ ਤੁਹਾਨੂੰ ਨਜ਼ਰ ਆ ਰਹੀ ਹੈ। ਤਸਵੀਰਾਂ ਬਿਲਕੁਲ ਫਿਰ ਤੋਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਬਿਲਕੁਲ ਦਿਖਾਈਆਂ ਜਾ ਰਹੀਆਂ ਨੇ ਇਸ ਟਾਈਮ ਦੀਆਂ ਤਸਵੀਰਾਂ ਭਾਰਗੋ ਕੈਂਪ ਦੀਆਂ ਮੇਨ ਬਾਜ਼ਾਰ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ, ਜਿੱਥੇ ਕਿ ਗੱਲ ਕਰੀਏ ਤਾਂ ਕੱਲ ਕਰਵਾਚੌਥ ਦੇ ਵਰਤ ਨੂੰ ਲੈ ਕੇ ਜੋ ਅੱਜ ਬਾਜ਼ਾਰ ਦੇ ਵਿੱਚ ਚਹਿਲ ਪਹਿਲ ਨਜ਼ਰ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਬਾਜ਼ਾਰ ਦੇ ਵਿੱਚ ਜੋ ਤੁਹਾਨੂੰ ਚਹਿਲ ਪਹਿਲ ਨਜ਼ਰ ਆ ਰਹੀ ਹੈ। ਉੱਥੇ ਹੀ ਜੇ ਗੱਲ ਕਰੀਏ ਤਾਂ ਇਹ ਤਿਉਹਾਰ ਜੋ ਪਵਿੱਤਰ ਤਿਉਹਾਰ ਗਿਣਿਆ ਗਿਆ ਹੈ, ਜੋ ਬੀਬੀਆਂ ਦਾ ਤਿਉਹਾਰ ਹੈ ਕਿ ਬੜੀ ਖੁਸ਼ੀ ਅਤੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ। ਉੱਥੇ ਹੀ ਜੇ ਤੁਹਾਨੂੰ ਅੱਜ ਬਾਜ਼ਾਰ ਦੇ ਵਿੱਚ ਰੌਣਕ ਮੇਲਾ ਦੇਖਣ ਨੂੰ ਮਿਲ ਰਿਹਾ। ਬਾਜ਼ਾਰ ਦੀ ਜੇ ਚਹਿਲ ਪਹਿਲ ਦੀ ਗੱਲ ਕਰੀਏ ਤਾਂ ਇਸ ਟਾਈਮ ਬਾਜ਼ਾਰ ਤੁਹਾਨੂੰ ਚਹਿਲ ਪਹਿਲ ਦੇ ਨਾਲ ਨਜ਼ਰ ਆਉਂਦਾ ਹੋਏਗਾ। ਤਸਵੀਰਾਂ ਦੇਖ ਸਕਦੇ ਹੋ, ਫਿਰ ਤੋਂ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਿਹਾ ਭਾਰਗੋ ਕੈਂਪ ਮੇਨ ਬਾਜ਼ਾਰ ਦੀਆਂ ਇਹ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ, ਜਿੱਥੇ ਦੇਖ ਸਕਦੇ ਹੋ ਤੁਸੀਂ ਜੋ ਕੱਲ ਮੇਨ ਤਿਉਹਾਰ ਮਨਾਇਆ ਜਾਏਗਾ। ਉੱਥੇ ਹੀ ਜੇ ਅੱਜ ਗੱਲ ਕਰੀਏ ਤਾਂ ਬਾਜ਼ਾਰ ਦੇ ਵਿੱਚ ਵੀ ਤੁਹਾਨੂੰ ਦੇਖ ਸਕਦੇ ਹੋ ਚਹਿਲ ਪਹਿਲ ਬਿਲਕੁਲ ਨਜ਼ਰ ਆਏਗੀ। ਜੇ ਗੱਲ ਕਰੀਏ ਤਾਂ ਮਹਿੰਦੀ ਦੇ ਤਿਉਹਾਰ, ਮਹਿੰਦੀ ਨੂੰ ਲੈ ਕੇ ਜੋ ਕਾਰੀਗਰ ਦੂਰੋਂ ਦੂਰੋਂ ਤੋਂ ਕਾਰੀਗਰ ਆਏ ਹੋਏ ਨੇ। ਦੇਖ ਸਕਦੇ ਹੋ, ਤਿਉਹਾਰ ਦੀ ਗੱਲ ਕਰੀਏ ਤਾਂ ਯਾਰ ਫਰੇਮ ਬਿਲਕੁਲ ਸਿੱਧਾ ਰੱਖ, ਬਸ ਇੱਧਰ ਰੱਖ, ਖਾਲੀ ਸ਼ਟਰ ਨਹੀਂ ਆਣੇ, ਅੱਗੇ ਦਿਖਾਈਏ ਦਾ। ਤਾਂ ਫਿਰ ਤੋਂ ਤੁਹਾਨੂੰ ਦਿਖਾ ਦਈਏ, ਜਿਹੜੇ ਦਰਸ਼ਕ ਸਾਡੇ ਨਾਲ ਜੁੜੇ ਨੇ, ਇੱਕ ਵਾਰੀ ਫਿਰ ਤੋਂ ਦਿਖਾ ਦਈਏ ਲਾਈਵ ਵੀਡੀਓ, ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਦੱਸਿਆ ਕਰੋ ਤਾਂ ਕਿ ਤੁਹਾਡੇ ਲਈ ਨਵੀਂ ਅਪਡੇਟ ਲੈ ਕੇ ਆਈਏ। ਇਸ ਤਰ੍ਹਾਂ ਦੀਆਂ ਬਿਲਕੁਲ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਭਾਰਗੋ ਕੈਂਪ ਦੀਆਂ ਮੇਨ ਬਾਜ਼ਾਰ ਦੀਆਂ ਤੁਹਾਨੂੰ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ, ਜਿੱਥੇ ਕਿ ਤੁਹਾਨੂੰ ਦਿਖਾ ਦਈਏ ਕੱਲ ਕਰਵਾਚੌਥ ਦੇ ਵਰਤ ਨੂੰ ਲੈ ਕੇ ਜੋ ਬਾਜ਼ਾਰ ਦੇ ਵਿੱਚ ਇਸ ਟਾਈਮ ਜੋ ਚਹਿਲ ਪਹਿਲ ਨਜ਼ਰ ਆ ਰਹੀ ਹੈ। ਦੇਖ ਸਕਦੇ ਹੋ ਤੁਸੀਂ ਜੋ ਲੋਕ ਆਪਣੀ ਸ਼ਾਪਿੰਗ ਕਰਦੇ ਨਜ਼ਰ ਆ ਰਹੇ ਨੇ। ਉੱਥੇ ਹੀ ਜੇ ਗੱਲ ਕਰੀਏ ਤਾਂ ਕਰਵਾਚੌਥ ਦੇ ਤਿਉਹਾਰ ਨੂੰ ਲੈ ਕੇ ਇਸ ਟਾਈਮ ਜੋ ਬਾਜ਼ਾਰ ਦੇ ਵਿੱਚ ਤੁਹਾਨੂੰ ਚਹਿਲ ਪਹਿਲ ਨਜ਼ਰ ਆ ਰਹੀ ਹੈ। ਸਮਾਂ ਤਕਰੀਬਨ 10-11 ਵਜੇ ਦਾ ਸਮਾਂ ਹੈ। ਜੋ ਗੱਲ ਕਰੀਏ ਤਾਂ ਇਸ ਟਾਈਮ ਬਾਜ਼ਾਰ ਦੇ ਵਿੱਚ ਵੀ ਕਾਫੀ ਜ਼ਿਆਦਾ ਚਹਿਲ ਪਹਿਲ ਨਜ਼ਰ ਆ ਰਹੀ ਹੈ। ਉੱਥੇ ਹੀ ਤਿਉਹਾਰ ਨੂੰ ਲੈ ਕੇ ਜਿੱਥੇ ਕਿ ਬੀਬੀਆਂ ਦੇ ਵਿੱਚ ਜ਼ਿਆਦਾ ਉਤਸ਼ਾਹ ਪਾਇਆ ਜਾ ਰਿਹਾ। ਦੇਖ ਸਕਦੇ ਹੋ ਤਸਵੀਰਾਂ ਬਿਲਕੁਲ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਭਾਰਗੋ ਕੈਂਪ ਦੀਆਂ ਮੇਨ ਬਾਜ਼ਾਰ ਦੀਆਂ ਇਹ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ। ਤੋ ਇਸ ਟਾਈਮ ਤੇ ਗੱਲ ਕਰੀਏ ਤਾਂ ਦੇਖ ਸਕਦੇ ਹੋ ਸਟਾਲਾਂ ਦੇ ਉੱਤੇ ਜੋ ਮਹਿੰਦੀ ਦੇ ਸਟਾਲ ਲਗਾਏ ਹੋਏ ਨੇ, ਸਟਾਲਾਂ ਦੇ ਉੱਤੇ ਜੋ ਤੁਹਾਨੂੰ ਰਸ਼ ਨਜ਼ਰ ਆ ਰਿਹਾ।
ਦੇਖ ਸਕਦੇ ਹੋ ਤਸਵੀਰਾਂ ਰਾਹੀਂ ਤੁਹਾਨੂੰ ਦਿਖਾ ਦਈਏ, ਬਿਲਕੁਲ ਤਸਵੀਰਾਂ ਇਸ ਟਾਈਮ ਦੀਆਂ ਸਾਂਝੀਆਂ ਕਰ ਰਹੇ ਹਾਂ, ਜੋ ਮਹਿੰਦੀ ਦੇ ਸਟਾਲ ਲਗਾਉਣ ਲਈ ਕਾਰੀਗਰ ਜੋ ਬਾਹਰੋਂ ਆਏ ਹੋਏ ਨੇ ਜਾਂ ਬਿਹਾਰ, ਯੂਪੀ ਅਤੇ ਦੂਰੋਂ ਦੂਰੋਂ ਤੋਂ ਕਾਰੀਗਰ ਹਰ ਸਾਲ ਦੀ ਤਰ੍ਹਾਂ ਆਉਂਦੇ ਨੇ। ਹਫਤਾ 10 ਦਿਨ ਹੋ ਗਿਆ ਲਗਾਤਾਰ ਉਹਨਾਂ ਨੂੰ ਸਟਾਲ ਲਗਾਇਆ ਹੋਇਆ। ਤੇ ਜੇ ਕਾਰੀਗਰ ਦੀ ਗੱਲ ਕਰੀਏ ਤਾਂ ਉਹਨਾਂ ਦੇ ਮਹਿੰਦੀ ਦੇ ਲਗਾਉਣ ਤੇ ਡਿਜ਼ਾਈਨਿੰਗ ਦੀ ਗੱਲ ਕਰੀਏ ਤਾਂ ਦੇਖ ਸਕਦੇ ਹੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਉਹਨਾਂ ਨੇ ਬਣਾਏ ਹੋਏ ਨੇ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਜੋ ਲਗਾਤਾਰ ਹਫਤਾ 10 ਦਿਨ ਤੋਂ ਲਗਾਤਾਰ ਸ਼ਾਪਿੰਗ ਕਰਦੀਆਂ ਬੀਬੀਆਂ ਨਜ਼ਰ ਆ ਰਹੀਆਂ ਨੇ। ਉਹਨਾਂ ਦਾ ਤਿਉਹਾਰ ਹੈ ਜੋ ਕਰਵਾਚੌਥ ਦਾ ਤਿਉਹਾਰ ਹੈ, ਜੋ ਸਵੇਰੇ ਤੋਂ ਸਟਾਰਟਿੰਗ ਹੋਏਗਾ। ਅੱਜ ਦੇ ਤਾਂ 10, 10:30 ਵਜੇ ਦਾ ਸਮਾਂ ਹੈ।
ਦੁਕਾਨਾਂ ਕੀ ਜਾਈ ਜਾਣਾ।
10, 10:30 ਵਜੇ ਦਾ ਸਮਾਂ ਤੁਹਾਨੂੰ ਨਜ਼ਰ ਆ ਰਿਹਾ। ਭਾਰਗੋ ਕੈਂਪ ਦੀਆਂ ਬਿਲਕੁਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਇਸ ਟਾਈਮ ਮੇਨ ਬਾਜ਼ਾਰ ਦੀਆਂ। ਮੇਨ ਬਾਜ਼ਾਰ ਦੀਆਂ ਤੁਹਾਨੂੰ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ।
ਕੁਆਲਿਟੀ ਸਹੀ ਹੋ ਗਈ।
ਤਾਂ ਤੁਹਾਨੂੰ ਇਹ ਜੋ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਸੀਗੀਆਂ, ਇਹ ਭਾਰਗੋ ਕੈਂਪ ਮੇਨ ਬਾਜ਼ਾਰ ਦੀਆਂ ਤੁਹਾਨੂੰ ਤਸਵੀਰਾਂ ਦਿਖਾਈਆਂ ਜਾ ਰਹੀਆਂ ਸੀਗੀਆਂ, ਜਿੱਥੇ ਕਿ ਤੁਹਾਨੂੰ ਦਿਖਾ ਦਈਏ ਕਰਵਾਚੌਥ ਦੇ ਵਰਤ ਨੂੰ ਲੈ ਕੇ ਜੋ ਬੀਬੀਆਂ ਵੱਲੋਂ ਜੋ ਵੱਡਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਉੱਥੇ ਹੀ ਜੇ ਗੱਲ ਕਰੀਏ ਤਾਂ ਕੱਲ ਜੋ ਕਰਵਾਚੌਥ ਦਾ ਤਿਉਹਾਰ ਮਨਾਇਆ ਜਾਏਗਾ, ਪੂਰੇ ਵਿਸ਼ਵ ਭਰ ਦੇ ਵਿੱਚ ਕਰਵਾਚੌਥ ਦਾ ਤਿਉਹਾਰ ਮਨਾਇਆ ਜਾਏਗਾ। ਉੱਥੇ ਹੀ ਜੇ ਗੱਲ ਕਰੀਏ ਤਾਂ ਜੋ ਇਹ ਤਿਉਹਾਰ ਪਵਿੱਤਰ ਤਿਉਹਾਰ ਹੈ ਕਰਵਾਚੌਥ ਦਾ, ਉਸ ਨੂੰ ਲੈ ਕੇ ਜੋ ਮਾਰਕੀਟ ਦੇ ਵਿੱਚ ਤੁਹਾਨੂੰ ਚਹਿਲ ਪਹਿਲ ਨਜ਼ਰ ਆ ਰਹੀ ਹੈ। ਹਫਤਾ 10 ਦਿਨ ਤੋਂ ਲਗਾਤਾਰ, ਹਫਤਾ 10 ਦਿਨ ਤੋਂ ਲਗਾਤਾਰ ਤੁਹਾਨੂੰ ਚਹਿਲ ਪਹਿਲ ਨਜ਼ਰ ਆ ਰਹੀ ਹੈ। ਉੱਥੇ ਹੀ ਜੇ ਗੱਲ ਕਰੀਏ ਤਾਂ ਇਸ ਟਾਈਮ ਦੀਆਂ ਤਸਵੀਰਾਂ ਬਿਲਕੁਲ ਸਾਂਝੀਆਂ ਕਰ ਰਹੇ ਹਾਂ, ਭਾਰਗੋ ਕੈਂਪ ਦੀਆਂ ਮੇਨ ਬਾਜ਼ਾਰ ਦੀਆਂ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ।